1984 ਸਿੱਖ ਕਤਲੇਆਮ ਮਾਮਲੇ ਵਿੱਚ ਕਾਂਗਰਸੀ ਨੇਤਾ ਸੱਜਣ ਕੁਮਾਰ ਨੂੰ ਸਜ਼ਾ ਦੇ ਐਲਾਨ ਤੋਂ ਬਾਅਦ ਜਿੱਥੇ ਕਾਂਗਰਸ ਖਿਲਾਫ ਅਕਾਲੀ ਦਲ ਨੇ ਖੁੱਲ੍ਹ ਕੇ ਮੋਰਚਾ ਖੋਲ੍ਹਿਆ, ਉੱਥੇ ਹੀ ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਨੂੰ 84 ਮੁੱਦੇ ਤੇ ਹੀ ਘੇਰ ਲਿਆ। ਭਗਵੰਤ ਮਾਨ ਦਾ ਕਹਿਣਾ ਕਿ ਜਿਸ ਵੇਲੇ ਪੰਜਾਬ ਦਾ ਮਾਹੌਲ ਖਰਾਬ ਸੀ, ਉਸ ਵੇਲੇ ਸੁਖਬੀਰ ਬਾਦਲ ਅਮਰੀਕਾ ਦੇ ਕਲੱਬਾਂ 'ਚ ਡਿਸਕੋ ਕਰਦਾ ਸੀ। ਨਾਲ ਹੀ ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਤੇ ਹੋਰ ਵੀ ਨਿਸ਼ਾਨੇ ਸਾਧੇ ਹੈ। ਭਗਵੰਤ ਮਾਨ ਦਾ ਕਹਿਣਾ ਕਿ ਜਿਸ ਵੇਲੇ ਪੰਜਾਬ ਦਾ ਮਾਹੌਲ ਖਰਾਬ ਹੁੰਦਾ, ਸੁਖਬੀਰ ਸਿੰਘ ਬਾਦਲ ਵਿਦੇਸ਼ਾਂ 'ਚ ਹੁੰਦੇ ਆ ਅਤੇ ਜਦੋਂ ਪੰਜਾਬ ਦਾ ਮਾਹੌਲ ਸ਼ਾਂਤ ਹੋ ਗਿਆ ਤਾਂ ਕੁਰਸੀ ਸਾਂਭਣ ਦੇ ਲਈ ਪੰਜਾਬ ਪਹੁੰਚ ਗਏ। ਇੱਥੇ ਹੋਰ ਸੁਖਬੀਰ ਸਿੰਘ ਬਾਦਲ ਅਤੇ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਕੀ ਕੁਝ ਆਖਿਆ ਭਗਵੰਤ ਮਾਨ ਨੇ, ਤੁਸੀਂ ਉਹ ਵੀ ਸੁਣ ਲਓ।
ਜਿਸ ਵੇਲੇ ਪੰਜਾਬ ਦੇ ਹਾਲਾਤ ਖਰਾਬ ਹੋਏ ਸੀ, ਉਸ ਵੇਲੇ ਸੁਖਬੀਰ ਬਾਦਲ ਪਿੱਛੇ ਪੋਨੀ ਟੇਲ ਕਰਕੇ LA ਦੇ ਕਲੱਬਾਂ 'ਚ ਨੱਚਦਾ ਫਿਰਦਾ ਹੁੰਦਾ ਸੀ। ਉਦੋਂ ਬੇਕਰਸਫੀਲਡ ਇਹ ਪਤਾ ਨਹੀਂ ਕਿਹੜੀ ਪੜ੍ਹਾਈ ਕੀਤੀ ਉਹ ਤਾਂ ਦੱਸੀ ਨਹੀਂ ਇਹਨੇ ਕਦੇ। ਸੋ ਮੈਂ ਇਹ ਆਪਦੇ ਭਾਸ਼ਣਾਂ ਦੇ ਵਿੱਚ ਵੀ ਕਹਿੰਦਾ ਰਿਹਾ ਕਿ ਜਿਸ ਵੇਲੇ ਪੰਜਾਬ ਦੇ ਵਿੱਚ ਸਾਡੇ ਨੌਜਵਾਨ ਮੁੰਡੇ ਮਰ ਰਹੇ ਸੀ, ਭਾਵੇਂ ਉਹ ਹਾਰਡਲਾਈਨਰ ਵਾਲੇ ਪਾਸੇ ਸੀ, ਭਾਵੇਂ ਪੁਲਿਸ ਵਾਲੇ ਪਾਸੇ ਸੀ, ਭਾਵੇਂ ਆਮ ਆਮ ਲੋਕ ਸੀ, ਜਿਸ ਵੇਲੇ ਇੱਥੇ ਖੂਨ ਦੇ ਦਰਿਆ ਵਹਿ ਰਹੇ ਸੀ, ਉਸ ਵੇਲੇ ਇਹ ਉੱਥੇ ਮੌਜਾਂ ਕਰਦੇ ਸੀ ਅਮਰੀਕਾ 'ਚ। ਤੇ ਜਦੋਂ ਹਾਲਾਤ ਠੀਕ ਹੋ ਗਏ, ਕਹਿੰਦੇ ਆ ਜਾ ਪੁੱਤ, ਤੈਨੂੰ ਡਿਪਟੀ ਸੀਐਮ ਬਣਾ ਦਿੰਦੇ ਹਾਂ। ਸੋ ਇਹ ਉਹ ਲੀਡਰ ਨੇ ਜਿਹੜੇ ਲੋਕਾਂ ਨੂੰ ਹਮੇਸ਼ਾ ਕਹਿੰਦੇ ਨੇ ਕੁਰਬਾਨੀਆਂ ਲਈ ਤਿਆਰ ਰਹੋ, ਆਪ ਨਹੀਂ ਕਦੇ ਇਹਨਾਂ ਨੇ ਕੁਰਬਾਨੀ ਕਰਨੀ। ਸੋ ਇਹ ਗੱਲ ਸਹੀ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕੋਈ ਹੱਕ ਨਹੀਂ ਇਸ ਗੱਲ ਦਾ, ਬਲਕਿ ਜੋ ਜਿਹੜੀ ਨਿਰਪ੍ਰੀਤ ਕੌਰ ਹੈ, ਜਿਹੜੀ ਇਸ ਦੰਗਾ ਪੀੜਤ ਹੈ, ਕਤਲੇਆਮ ਦੀ ਪੀੜਤ, ਉਹਦਾ ਸਾਰਾ ਪਰਿਵਾਰ ਮਾਰਿਆ ਗਿਆ, ਉਹ ਵੀ ਜਗਦੀਸ਼ ਕੌਰ, ਇਹ ਦੋਨੋਂ ਜਿਹੜੀਆਂ ਬੀਬੀਆਂ ਨੇ ਬੜੀ ਦਲੇਰੀ ਨਾਲ ਕੇਸ ਲੜੇ ਨੇ, ਭੁੱਖੇ ਤਿਹਾਏ ਰਹਿ ਕੇ ਲੜੇ ਨੇ। ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਇਹ ਜੇ ਕਿਤੇ ਅਕਾਲੀ ਦਲ ਸਾਥ ਦੇ ਦਿੰਦਾ ਤਾਂ ਸ਼ਾਇਦ ਹੋਰ ਜ਼ਿਆਦਾ ਵਧੀਆ ਨਤੀਜੇ ਆ ਸਕਦੇ ਸੀ ਇਨਸਾਫ ਦੇ। ਮੁਖਤਿਆਰ ਸਿੰਘ ਜਿਹੜਾ ਹੈ, ਅੱਜ ਵੀ ਦਿੱਲੀ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੈ, ਜਿਹੜਾ ਕਿ ਕਮਲਨਾਥ ਦੀ ਜਿਹੜੀ ਭੀੜ ਨੂੰ ਉਕਸਾਉਣ ਦੀ ਜਿਹੜੀ ਖਬਰ ਹੈ, ਉਹਦਾ ਚਸ਼ਮਦੀਦ ਗਵਾਹ ਹੈ। ਉਹਦੀ ਗਵਾਹੀ ਨਹੀਂ ਹੋਣ ਦਿੰਦੇ ਕਿਉਂਕਿ ਆਪਸ 'ਚ ਰਲੇ ਹੋਏ ਨੇ। ਇਹ ਗੱਲ ਨਿਰਪ੍ਰੀਤ ਨੇ ਦੱਸੀ ਹੈ।
ਪਰ ਅਕਾਲੀ ਦਲ ਹੁਣ ਲੱਗਦਾ ਵੀ ਕੈਸ਼ ਕਰ ਰਹੀ ਹੈ ਇਸ ਮੁੱਦੇ ਨੂੰ।
ਅਕਾਲੀ ਦਲ ਤਾਂ ਹਮੇਸ਼ਾ ਹੀ ਕਰਦਾ ਹੁੰਦਾ, ਉਹ ਤਾਂ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਮੌਕਾ ਆਵੇ, ਉਹਨੂੰ ਐਂ ਲੱਗਦਾ ਬਸ ਅਸੀਂ ਪੰਥ ਦੇ ਅਸੀਂ ਰਾਖੇ ਹਾਂ। ਪਰ ਹੁਣ ਉਹ ਗੱਲ ਨਹੀਂ ਰਹੀ ਕਿ ਬਾਦਲ ਸਾਹਿਬ ਦੇ ਇੱਕ ਆਵਾਜ਼ ਤੇ ਲੋਕ ਜਿਹੜੇ ਉੱਠ ਕੇ ਤੁਰ ਪੈਂਦੇ ਸੀ ਜੇਲ੍ਹਾਂ ਵੱਲ ਨੂੰ ਜਾਂ ਮਾਰਚ ਕਰਨ ਨੂੰ, ਕੂਚ ਕਰੋ ਦਿੱਲੀ ਨੂੰ। ਹੁਣ ਤਾਂ ਉਹਨਾਂ ਨੂੰ ਆਪ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ ਦੋਨਾਂ ਨੂੰ, ਪਿਓ ਪੁੱਤਾਂ ਨੂੰ। ਸੋ ਇਸ ਕਰਕੇ ਹੁਣ ਉਹ ਗੱਲ ਨਹੀਂ ਰਹੀ, ਹੁਣ ਕੰਮ ਖਤਮ ਹੋ ਗਿਆ ਇਹਨਾਂ ਦਾ।
ਸਰ, ਆਮ।